ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਝੋਨਾ ਇੱਕ ਪਾਣੀ ਦੀ ਕਿਸਮ ਹੈ ਤੇ ਝੋਨੇ ਨੂੰ ਪੱਕਣ ਦੇ ਲਈ ਆਪਾਂ ਨੂੰ ਅਖੀਰ ਤੱਕ, ਜਦੋਂ ਤੱਕ ਇਹਨਾਂ ਦੇ ਦਾਣੇ ਪੂਰੇ ਪੱਕ ਨਹੀਂ ਜਾਂਦੇ, ਆਪਣੇ ਖੇਤ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਜੇਕਰ ਆਪਾਂ ਝੋਨੇ ਨੂੰ ਇਸ ਸਟੇਜ 'ਤੇ ਆਣ ਕੇ ਆਪਾਂ ਸੋਕਾ ਲਵਾ ਦਿੰਦੇ ਹਾਂ, ਐਂਡ 'ਤੇ ਜ਼ਿਆਦਾ ਪਾਣੀ ਅਗੇਤਾ ਬੰਦ ਕਰ ਦਿੰਦੇ ਹਾਂ, ਤਾਂ ਇਹਦੇ ਨਾਲ ਹੁੰਦਾ ਕੀ ਕਿ ਜਿਹੜੇ ਉੱਪਰਲੇ ਦਾਣੇ ਆਪਣੇ, ਕੁਝ ਕਿਸਾਨ ਵੀਰ ਕੀ ਕਰਦੇ ਕਿ ਜਦੋਂ ਆਪਣਾ 30-40% ਝੋਨਾ ਆਪਣਾ ਲਾਲ ਹੋ ਜਾਂਦਾ, ਤਾਂ ਉਦੋਂ ਹੀ ਪਾਣੀ ਬੰਦ ਕਰ ਦਿੰਦੇ ਨੇ। ਤੇ ਜਿਹਦੇ ਨਾਲ ਹੁੰਦਾ ਕਿ ਜਿਹੜੇ ਹੇਠਲੇ ਦਾਣੇ ਨੇ, ਉਹਨਾਂ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਤਕਰੀਬਨ 10 ਤੋਂ 15% ਦਾਣੇ ਜਿਹੜੇ ਹਰੇ ਹੁੰਦੇ ਨੇ। ਜਦੋਂ ਆਪਾਂ ਉਹਨਾਂ ਨੂੰ ਨੱਪਦੇ ਹਾਂ, ਵਿੱਚੋਂ ਆਪਣਾ ਦੁੱਧ ਆ ਜਾਂ ਕਰੀਮ ਜਿਹੀ ਵਿੱਚੋਂ ਨਿਕਲਦੀ ਹੈ। ਕੁਝ ਦਾਣੇ ਆਪਣੇ ਦੁੱਧ ਤੇ ਹੁੰਦੇ ਨੇ, ਕੁਝ ਕਰੀਮ ਜਿਹੀ ਬਣ ਜਾਂਦੀ ਹੈ। ਤੇ ਜਦੋਂ ਇਹਨਾਂ ਦਾਣਿਆਂ ਨੂੰ ਸੋਕਾ ਲੱਗ ਜਾਂਦਾ, ਪਾਣੀ ਦਾ ਸਟ੍ਰੈਸ, ਜਦੋਂ ਸੋਕਾ ਜ਼ਮੀਨ ਵਿੱਚ ਆ ਜਾਂਦਾ, ਤੇ ਜਿਹੜੇ ਇਹ ਦਾਣਿਆਂ ਦੇ ਵਿੱਚ ਜਿਹੜੀ ਕਰੀਮ ਹੁੰਦੀ ਉਹ ਸੁੰਗੜ ਜਾਂਦੀ ਹੈ ਜਾਂ ਦਾਣਿਆਂ ਦਾ ਪੂਰਾ ਆਕਾਰ, ਪ੍ਰੋਪਰ ਸ਼ੇਪ, ਪੂਰਾ ਆਕਾਰ ਨਹੀਂ ਬਣਦਾ, ਜਿਹੜੇ ਦਾਣੇ ਹੌਲੇ ਰਹਿ ਜਾਂਦੇ ਨੇ, ਜਿਹਦੇ ਨਾਲ ਆਪਣਾ 10 ਤੋਂ 15% ਝਾੜ ਦਾ ਨੁਕਸਾਨ ਹੋ ਜਾਂਦਾ। ਤੇ ਜੇਕਰ ਆਪਾਂ ਫਲਾਵਰਿੰਗ ਸਟੇਜ ਤੇ ਜਦੋਂ ਆਪਣੇ ਝੋਨੇ ਵਿੱਚ ਬੂਰ ਦੀ ਪ੍ਰਕਿਰਿਆ ਹੁੰਦੀ ਹੈ, ਉਦੋਂ ਜੇਕਰ ਆਪਣੇ ਪਾਣੀ ਦਾ ਸੋਕਾ ਲਵਾ ਦਿੰਦੇ ਹਾਂ, ਕਿਉਂਕਿ ਉਦੋਂ ਸਟੇਜ ਤੇ ਆਪਾਂ ਨੂੰ ਪਤਲਾ ਪਤਲਾ ਪਾਣੀ ਆਪਣੇ ਖੇਤ ਵਿੱਚ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਪਾਣੀ ਨਹੀਂ ਖੜਦਾ, ਆਪਣੇ ਖੇਤ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਉਦੋਂ ਆਪਣੇ ਖੇਤ ਵਿੱਚ ਸੋਕਾ ਲੱਗ ਜਾਂਦਾ, ਤਕਰੀਬਨ ਆਪਾਂ 30 ਤੋਂ 40% ਝਾੜ ਦਾ ਨੁਕਸਾਨ ਹੋ ਜਾਂਦਾ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਦੇ ਨਾਲ ਆਪਾਂ ਕਿੰਨੇ ਦਿਨ ਪਹਿਲਾਂ ਪਾਣੀ ਬੰਦ ਕਰਨਾ, ਤਾਂ ਜੋ ਆਪਣੀ ਫਸਲ ਤੇ ਕਿਸ ਤਰ੍ਹਾਂ ਦਾ ਵੀ ਸੋਕਾ ਨਾ ਲੱਗੇ। ਕਿਉਂਕਿ ਇਸ ਤਰ੍ਹਾਂ ਜੇਕਰ ਆਪਾਂ ਪਾਣੀ ਜ਼ਿਆਦਾ ਅਗੇਤਾ ਬੰਦ ਕਰ ਦਿੰਦੇ ਹਾਂ, ਆਪਣੇ ਦੋ ਨੁਕਸਾਨ ਹੁੰਦੇ ਨੇ। ਇੱਕ ਤਾਂ ਆਪਣਾ ਝਾੜ ਦਾ ਨੁਕਸਾਨ ਹੁੰਦਾ ਝੋਨੇ ਦਾ, ਇਹਦੇ ਉੱਪਰੋਂ ਜਿਹੜੇ ਆਪਣੇ 70 ਤੋਂ 80% ਕਿਸਾਨ ਵੀਰ ਆਪਣੇ ਉਸੇ ਵੱਤਰ ਦੇ ਵਿੱਚ ਹੀ ਆਪਾਂ ਅੱਗੇ ਕਣਕ ਬੀਜਣੀ ਹੁੰਦੀ ਹੈ। ਤੇ ਹੁੰਦਾ ਕੀ, ਜਦੋਂ ਆਪਣਾ ਜ਼ਿਆਦਾ ਪਾਣੀ ਅਗੇਤਾ ਬੰਦ ਕੀਤਾ ਹੋਵੇਗਾ, ਇੱਕ ਤਾਂ ਆਪਣਾ ਝਾੜ ਘਟੇਗਾ, ਇੱਕ ਉੱਪਰੋਂ ਜਦੋਂ ਆਪਾਂ ਕਣਕ ਦੀ ਬਿਜਾਈ ਕਰਨੀ ਹੈ, ਜਿਹੜਾ ਵੱਤਰ ਇਹ ਖੁਸ਼ਕ ਹੋ ਜਾਂਦਾ। ਖੁਸ਼ਕ ਹੋਣ ਦੇ ਕਾਰਨ ਜਿਹੜੀ ਆਪਣੀ ਕਣਕ ਚੰਗੇ ਤਰੀਕੇ ਦੇ ਨਾਲ ਜਾਂ ਪੂਰੀ ਕਣਕ ਆਪਣੀ ਨਹੀਂ ਉੱਗਦੀ। ਆਪਾਂ ਕਈ ਵਾਰ ਦੇਖਦੇ ਕਿ ਜਦੋਂ ਵੀ ਆਪਾਂ ਕਿਸੇ ਡਰਿਲ ਦੇ ਨਾਲ ਜਾਂ ਸੁਪਰ ਸੀਡਰ ਨਾਲ ਕਣਕ ਕੇਰਦੇ ਹਾਂ, ਜਿਹੜੀ ਕਣਕ ਆਪਣੀ ਖੁਸ਼ਕ ਵੱਤਰ ਜਾਂ ਉੱਪਰ ਜ਼ਿਆਦਾ ਉਚਾਈ ਤੇ ਜਾਂ ਆਪਾਂ ਕੇਰ ਦਿੰਦੇ ਹਾਂ, ਜ਼ਿਆਦਾ ਡੂੰਘੀ ਨਹੀਂ ਕੇਰਦੇ, ਜਿੱਥੇ ਆਪਣਾ ਮੋਇਸਚਰ ਹੁੰਦਾ, ਤਾਂ ਉਹ ਕਣਕ ਘੱਟ ਉੱਗਦੀ ਹੈ। ਤਾਂ ਇਹਦੇ ਨਾਲ ਆਪਣੇ ਦੋ ਨੁਕਸਾਨ ਹੋ ਜਾਂਦੇ ਨੇ। ਇਸ ਕਰਕੇ ਆਪਾਂ ਪਾਣੀ ਜਿਹੜਾ ਆਪਣਾ ਝੋਨੇ ਨੂੰ ਪੱਕਣ ਤੱਕ ਖੇਤ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਿਵੇਂ ਕਿ ਆਪਾਂ ਜਾਣਦੇ ਕਿ ਜਿਹੜੀ ਝੋਨੇ ਦੀ ਆਪਣੀ ਮੁੰਜਰ ਏ, ਤਕਰੀਬਨ ਤਿੰਨ ਭਾਗਾਂ ਵਿੱਚ ਬੂਰ ਪੈਂਦਾ ਤੇ ਜਿਹੜਾ ਇਹਦਾ ਪਕਾ ਵੀ ਹੌਲੀ ਹੌਲੀ ਹੁੰਦਾ। ਪਹਿਲਾਂ ਉੱਪਰੋਂ ਸ਼ੁਰੂ ਹੁੰਦਾ, ਫਿਰ ਹੌਲੀ ਹੌਲੀ ਦਾਣੇ ਹੇਠ ਨੂੰ ਪੱਕਣੇ ਸ਼ੁਰੂ ਹੁੰਦੇ ਨੇ। ਜਿਹੜੇ ਹੇਠ ਦੇ ਦਾਣੇ, ਜਾਣੀ ਕਿ 5 ਤੋਂ 7 ਜਾਂ 10% ਤੱਕ ਜਿਹੜੇ ਦਾਣੇ ਹਰੇ ਰਹਿੰਦੇ ਨੇ, ਇਹਨਾਂ ਦੇ ਵਿੱਚ ਜਦੋਂ ਆਪਣਾ ਕਈਆਂ ਦਾਣੇ ਵਿੱਚ ਦੁੱਧ ਹੁੰਦਾ ਜਾਂ ਕਈਆਂ ਵਿੱਚ ਕਰੀਮ ਹੋ ਜਾਂਦੀ। ਜੇ ਇਸ ਸਟੇਜ ਤੇ ਆਪਾਂ ਸੋਕਾ ਲਵਾ ਦਿੰਦੇ ਹਾਂ, ਪਾਣੀ ਜ਼ਿਆਦਾ ਅਗੇਤਾ ਬੰਦ ਕਰ ਦਿੰਦੇ ਹਾਂ, ਤਾਂ ਇਹਦੇ ਨਾਲ ਜਿਹੜਾ ਆਪਣਾ ਇਹ ਦਾਣੇ ਸੁੱਕ ਜਾਂਦੇ ਨੇ ਜਾਂ ਇਹਨਾਂ ਵਿੱਚ ਜਿਹੜੀ ਕਰੀਮ ਬਣੀ ਹੁੰਦੀ ਹੈ ਸੁੰਗੜ ਜਾਂਦੀ ਹੈ, ਦਾਣੇ ਦਾ ਪੂਰਾ ਆਕਾਰ ਨਹੀਂ ਬਣਦਾ।
ਤੇ ਕਿਸਾਨ ਵੀਰੋ, ਜਿਹੜੀਆਂ ਆਪਣੀਆਂ ਭਾਰੀਆਂ ਜ਼ਮੀਨਾਂ ਨੇ, ਇਸ ਜ਼ਮੀਨ ਦੇ ਵਿੱਚ ਤਕਰੀਬਨ ਹੀ ਆਪਾਂ ਜਿਹੜੇ ਭਾਰੇ ਵਾਹਣ ਨੇ ਜਾਂ ਭਾਰੇ ਤੋਂ ਦਰਮਿਆਨੇ ਵਾਹਣ ਨੇ, ਆਪਾਂ 12 ਦਿਨਾਂ ਤੋਂ ਲੈ ਕੇ 15 ਦਿਨਾਂ ਤੱਕ ਆਪਾਂ ਪਾਣੀ ਪਹਿਲਾਂ ਬੰਦ ਕਰਨਾ ਹੁੰਦਾ। ਜਿਵੇਂ ਆਪਣੇ ਭਾਰੇ ਵਾਹਣ ਨੇ, ਜ਼ਿਆਦਾ ਡਾਕਰ ਜ਼ਮੀਨਾਂ ਨੇ, ਆਪਾਂ 15 ਦਿਨ ਪਹਿਲਾਂ ਆਪਾਂ ਆਖਰੀ ਪਾਣੀ ਆਪਾਂ ਲਗਾ ਸਕਦੇ ਹਾਂ। ਤੇ ਜਿਹੜੇ ਥੋੜ੍ਹੇ ਕੁ ਦਰਮਿਆਨੇ ਵਾਹਣ ਨੇ, ਆਪਾਂ 12 ਦਿਨਾਂ ਦੇ ਲਗਭਗ ਆਪਾਂ ਪਾਣੀ ਬੰਦ ਕਰ ਸਕਦੇ ਹਾਂ, ਕਿਉਂਕਿ ਇਸੇ ਵੱਤਰ ਦੇ ਵਿੱਚ ਆਪਾਂ ਅੱਗੇ ਕਣਕ ਬੀਜਣੀ ਹੁੰਦੀ ਹੈ। ਤਕਰੀਬਨ ਜਿਹੜੇ ਆਪਣੀਆਂ ਭਾਰੀਆਂ ਜਾਂ ਡਾਕਰ ਜ਼ਮੀਨਾਂ ਨੇ, ਤਕਰੀਬਨ 25 ਤੋਂ ਮੰਨ ਕੇ ਚੱਲੋ 25 ਦਿਨਾਂ ਦੇ ਲਗਭਗ ਇਹ ਜ਼ਮੀਨ ਦਾ ਵੱਤਰ, 30 ਦਿਨ ਤੱਕ ਵੱਤਰ ਆਪਣੇ ਖੇਤਾਂ ਵਿੱਚ ਰਹਿੰਦਾ। ਇੱਕ ਵਾਰ ਵੱਤਰ ਜਦੋਂ ਆਪਾਂ ਪਾਣੀ ਲਾ ਦਿੰਦੇ ਹਾਂ, ਉਸ ਤੋਂ ਬਾਅਦ ਉੱਪਰ ਜ਼ਮੀਨ 'ਚ ਵੱਤਰ ਰਹਿੰਦਾ। ਜਦੋਂ ਆਪਾਂ ਫਿਰ ਦੁਬਾਰਾ ਝੋਨੇ ਵੱਢਣ ਤੋਂ ਬਾਅਦ ਆਪਾਂ ਜਦੋਂ ਜ਼ਮੀਨ ਵਾਹੁੰਦੇ ਹਾਂ, ਉਸ ਤੋਂ ਬਾਅਦ ਜਿਹੜੀ ਥੋੜ੍ਹਾ ਕੁ ਥੱਲੇ ਜ਼ਮੀਨ ਦੇ ਵਿੱਚ ਵੱਤਰ ਇਹਦੇ ਵਿੱਚ ਹੁੰਦਾ। ਆਪਾਂ 12 ਦਿਨਾਂ ਤੋਂ ਲੈ ਕੇ ਦਰਮਿਆਨੇ ਤੋਂ ਭਾਰੇ ਵਾਹਨਾਂ ਦੇ ਵਿੱਚ 12 ਤੋਂ 15 ਦਿਨਾਂ ਤੱਕ ਆਪਾਂ ਆਖਰੀ ਪਾਣੀ ਲਗਾ ਸਕਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਪਾਣੀ ਨਹੀਂ ਲਗਾਉਣਾ, ਕਿਉਂਕਿ ਜੇਕਰ ਆਪਾਂ ਬਾਅਦ ਵਿੱਚ ਲੇਟ ਥੋੜ੍ਹਾ ਪਾਣੀ ਬੰਦ ਕਰਦੇ ਹਾਂ ਤੇ ਇਹਦੇ ਨਾਲ ਜਿਹੜੇ ਆਪਣੇ ਭਾਰੇ ਵਾਹਨਾਂ ਦੇ ਵਿੱਚ ਜਦੋਂ ਆਪਾਂ ਕੰਬਾਈਨ ਨਾਲ ਵੱਢਦੇ ਹਾਂ, ਇੱਕ ਤਾਂ ਝੋਨਾ ਵੱਢਣ ਵਿੱਚ ਮੁਸ਼ਕਲ ਆਊਗੀ, ਹੋ ਸਕਦਾ ਆਪਣਾ ਝੋਨਾ ਪੂਰਾ ਪ੍ਰੋਪਰ ਕਿੱਲਾ ਨਾ ਵੱਢਿਆ ਜਾਵੇ। ਤੇ ਜੇਕਰ ਆਪਾਂ ਧੱਕੇ ਨਾਲ ਵੱਢਦੇ ਹਾਂ ਤਾਂ ਜਿਹੜੇ ਵਾਹਣ ਦੇ ਵਿੱਚ ਖਾਲੀਆਂ ਬਣ ਜਾਂਦੀਆਂ ਨੇ। ਖਾਲੀਆਂ ਬਣਨ ਦੇ ਨਾਲ ਫਿਰ ਕੀ ਹੁੰਦਾ, ਇੱਕ ਤਾਂ ਆਪਣਾ ਜ਼ਮੀਨ ਦੀ ਡੰਡ ਲੈ ਜਾਂਦੀ, ਕਿਉਂਕਿ ਜ਼ਮੀਨ ਖਰਾਬ ਹੋ ਜਾਂਦੀ ਹੈ, ਉਹ ਨਾ ਚੰਗੇ ਤਰੀਕੇ ਨਾਲ ਵਗਦੀ ਹੈ। ਤੇ ਜਿਹੜੀ ਆਪਾਂ ਅੱਗੇ ਕਣਕ ਬੀਜਣੀ ਹੁੰਦੀ ਹੈ, ਉਹਦੇ 'ਤੇ ਵੀ ਇਸ ਦਾ ਪ੍ਰਭਾਵ ਪੈਂਦਾ, ਕਿਉਂਕਿ ਜਿਹੜੀ ਜ਼ਮੀਨ ਦਾ ਇੱਕ ਜੈਕ ਜਿਹਾ ਬੱਝ ਜਾਂਦਾ, ਜ਼ਮੀਨ ਪੂਰੀ ਖੁੱਲ੍ਹਦੀ ਨਹੀਂ, ਜਿਹਦੇ ਨਾਲ ਜਿਹੜੀ ਆਪਣੇ ਕਣਕ ਦੀ ਫੋਟ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੀ। ਜਦੋਂ ਆਪਾਂ ਕਈ ਵਾਰ ਦੇਖਦੇ ਹਾਂ, ਜਿਹੜੇ ਕਿੱਲੇ ਵਿੱਚ ਜਾਂ ਕਿੱਲੇ ਦੀ ਕਿਸੇ ਗੁੱਠ ਵਿੱਚ ਆਪਾਂ ਖਾਲੀਆਂ ਪਈਆਂ ਨੇ, ਪੂਰਾ ਜ਼ਮੀਨ ਪੂਰੀ ਨਹੀਂ ਵਗੀ ਜਾਂ ਗਿੱਲੀ ਹੈ, ਉੱਥੇ ਆਪਣੀ ਜਿਹੜੀ ਕਣਕ ਹੈ ਪੂਰੀ ਤਰ੍ਹਾਂ ਆਪਣੇ ਪੂਰੀ ਫੋਟ ਨਹੀਂ ਕਰਦੀ। ਤੇ ਜੇਕਰ ਆਪਾਂ ਜ਼ਿਆਦਾ ਸੁਕਾ ਲੈਂਦੇ ਹਾਂ, ਉੱਥੇ ਵੀ ਆਪਣੀ ਜਿਹੜੀ ਕਣਕ ਜ਼ਿਆਦਾ ਆਪਣੀ ਛੇਤੀ ਜਾਂ ਨਹੀਂ ਉੱਗਦੀ ਜਾਂ ਕਣਕ ਆਪਣੀ ਵਿਰਲੀ ਉੱਗਦੀ। ਤੇ ਜਿਹੜੇ ਆਪਣੇ ਹੁਣ ਹਲਕੇ ਵਾਹਣ ਨੇ ਜਾਂ ਰੇਤਲੀਆਂ ਜ਼ਮੀਨਾਂ ਨੇ, ਇਹਨਾਂ ਵਿੱਚ ਕਿਸਾਨ ਵੀਰੋ ਆਪਾਂ 7 ਤੋਂ 8 ਦਿਨ ਪਹਿਲਾਂ ਪਾਣੀ ਬੰਦ ਕਰ ਸਕਦੇ ਹਾਂ। ਹੋ ਸਕਦਾ 6 ਦਿਨ ਤੱਕ ਵੀ ਆਪਾਂ ਪਾਣੀ ਲਾ ਸਕਦੇ ਹਾਂ, ਕਿਉਂਕਿ ਇਹਨਾਂ ਖੇਤਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ, ਕੰਬਾਈਨ ਖੁੱਭਣ ਦੀ ਸਮੱਸਿਆ ਨਹੀਂ ਆਉਂਦੀ ਜਾਂ ਖਾਲੀਆਂ ਪੈਣ ਦੀ ਸਮੱਸਿਆ ਨਹੀਂ ਆਉਂਦੀ। ਆਪਾਂ 6 ਦਿਨਾਂ ਤੋਂ ਲੈ ਕੇ 8 ਦਿਨ ਪਹਿਲਾਂ ਵੀ ਆਪਾਂ ਇਸ ਦਾ ਪਾਣੀ ਬੰਦ ਕਰ ਸਕਦੇ ਹਾਂ, ਕਿਉਂਕਿ ਝੋਨੇ ਵਿੱਚ ਜਿਹੜੇ ਆਪਣੇ 10 ਤੋਂ 15% ਦਾਣੇ ਹਰੇ ਹੁੰਦੇ ਨੇ, ਇਹਨਾਂ ਵਿੱਚ ਨਮੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ। ਜਿਹੜੇ ਹਲਕੇ ਜਾਂ ਰੇਤਲੇ ਵਾਹਣ, ਇਹਨਾਂ ਵਿੱਚ ਜਲਦੀ ਜਲਦੀ ਸੋਕਾ ਲੱਗ ਜਾਂਦਾ। ਜਿਹੜੇ ਭਾਰੇ ਵਾਹਣ ਨੇ, ਤਕਰੀਬਨ ਹੀ 25 ਤੋਂ 30 ਦਿਨ ਖੇਤਾਂ ਵਿੱਚ ਨਮੀ ਬਣੀ ਰਹਿੰਦੀ ਹੈ। ਜਿਹੜੇ ਹਲਕੇ ਜਾਂ ਰੇਤਲੇ ਵਾਹਣ, ਤਕਰੀਬਨ ਆਪਾਂ ਮੰਨ ਕੇ ਚੱਲੀਏ, ਮੋਟਾ ਮੋਟਾ ਹਿਸਾਬ ਲਾਈਏ, 10 ਤੋਂ 15 ਦਿਨ ਤੱਕ ਨਮੀ ਬਣਦੀ ਹੈ। ਹੱਦ ਤੋਂ ਹੱਦ ਯਾਨੀ ਕਿ 10 ਦਿਨ ਤੱਕ ਪੂਰੀ ਨਮੀ ਰਹਿੰਦੀ ਹੈ। ਉਸ ਤੋਂ ਬਾਅਦ ਜਿਹੜੇ ਖੇਤ ਸੁੱਕਣੇ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜੀਆਂ ਆਪਣੀਆਂ ਮਾੜੀਆਂ ਜ਼ਮੀਨਾਂ, ਜਿਹਨਾਂ ਵਿੱਚ ਪਾਣੀ ਜੀਰਦਾ ਨਹੀਂ ਗਾ, ਉਹਨਾਂ ਖੇਤਾਂ ਵਿੱਚ ਤਕਰੀਬਨ ਕਿਸਾਨ ਵੀਰੋ 20 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ, 20 ਤੋਂ 25 ਦਿਨ ਹੋ ਸਕੇ ਆਪਣੀ ਜ਼ਮੀਨਾਂ ਦੇ ਹਿਸਾਬ ਦੇ ਨਾਲ, ਕਿਉਂਕਿ ਆਪਾਂ ਹਰ ਇੱਕ ਜ਼ਮੀਨ ਨੂੰ ਇੱਕੋ ਦਾਇਰੇ ਵਿੱਚ ਨਹੀਂ ਲੈ ਸਕਦੇ ਕਿ ਆਪਾਂ ਇੰਨੇ ਦਿਨਾਂ 'ਤੇ ਪਾਣੀ ਬੰਦ ਕਰਨਾ, ਕਿਉਂਕਿ ਇਸ 'ਤੇ ਕਈ ਚੀਜ਼ਾਂ ਡਿਪੈਂਡ ਕਰਦੀਆਂ, ਜਿਵੇਂ ਆਪਣਾ ਮੌਸਮ ਡਿਪੈਂਡ ਕਰਦਾ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਬਾਰਿਸ਼ ਦੀ ਸੰਭਾਵਨਾ, ਆਪਾਂ ਨੂੰ 2-4 ਦਿਨ ਪਾਣੀ ਪਹਿਲਾਂ ਵੀ ਬੰਦ ਕਰ ਸਕਦੇ ਹਾਂ। ਜੇਕਰ ਆਪਣਾ ਮੌਸਮ ਜ਼ਿਆਦਾ ਗਰਮੀ ਦੇ ਵਿੱਚ ਆਪਾਂ 2-4 ਦਿਨ ਪਾਣੀ ਲੇਟ ਵੀ ਬੰਦ ਕਰ ਸਕਦੇ ਹਾਂ। ਬਾਕੀ ਕੁਝ ਮੌਸਮ ਤੇ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਆਪਣੀ ਖੇਤਾਂ ਦੇ ਹਿਸਾਬ ਦੇ ਨਾਲ ਆਪਾਂ ਨੂੰ ਪਾਣੀ ਲਗਾਉਣਾ ਚਾਹੀਦਾ। ਬਾਕੀ ਆਪਾਂ ਮੋਟਾ ਮੋਟਾ ਹਿਸਾਬ ਲਾਈਏ, 12 ਤੋਂ 15 ਦਿਨ ਆਪਣੇ ਭਾਰੇ ਵਾਹਨਾਂ ਦੇ ਵਿੱਚ ਤੇ ਦਰਮਿਆਨੇ ਵਾਹਨਾਂ ਵਿੱਚ, ਜਿਹੜੇ ਹਲਕੇ ਜਾਂ ਰੇਤਲੇ ਵਾਹਨ ਨੇ ਉਹਨਾਂ ਵਿੱਚ ਆਪਾਂ 6 ਤੋਂ 8 ਦਿਨ ਪਹਿਲਾਂ ਪਾਣੀ ਬੰਦ ਕਰਦੇ ਹਾਂ ਤਾਂ ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਨਾ ਆਪਣੇ ਕਣਕ ਦੇ ਜ਼ਿਆਦਾ ਵੱਤਰ ਖੁਸ਼ਕ ਹੋਵੇਗਾ ਤੇ ਨਾ ਹੀ ਆਪਣੇ ਝੋਨੇ ਤੇ ਕੋਈ ਪਾਣੀ ਦਾ ਸਟ੍ਰੈਸ ਆਪਾਂ ਨੂੰ ਦੇਖਣ ਨੂੰ ਮਿਲੇਗਾ। ਤੇ ਬਾਕੀ ਜਿਹੜਾ ਜਦੋਂ ਵੀ ਕਿਸਾਨ ਵੀਰ ਆਪਾਂ ਪਾਣੀ ਲਗਾਉਣਾ, ਜਿਵੇਂ ਆਪਣੇ ਭਾਰਾ ਵਾਹਨਾਂ ਦੇ ਵਿੱਚ ਸਮੱਸਿਆ ਜ਼ਿਆਦਾ ਆਉਂਦੀ, ਜਦੋਂ ਵੀ ਆਪਾਂ ਪਾਣੀ ਲਾਉਣਾ ਕੋਸ਼ਿਸ਼ ਕਰੋ ਕਿ ਜਿਵੇਂ ਆਪਾਂ ਕਿੱਲੇ ਕਿੱਲੇ ਨੂੰ ਲਾ ਦਈਏ ਜਾਂ ਜੇ ਆਪਣੇ ਕੋਲ ਦੋ ਟਿਊਬਵੈੱਲ ਨੇ, ਆਪਾਂ ਇੱਕੋ ਸਮੇਂ ਛੱਡ ਕੇ ਯਾਨੀ ਕਿ ਮੋਟਾ ਪਾਣੀ ਲਾਉਣਾ, ਯਾਨੀ ਕਿ ਇੱਕੋ ਦਿਨ ਜਾਂ 1 ਤੋਂ 2 ਦਿਨਾਂ ਦੇ ਵਿੱਚ ਆਪਾਂ ਸਾਰਾ ਪਾਣੀ ਸਿਰੇ ਤੱਕ ਲਾ ਦਿੱਤਾ ਜਾਵੇ। ਜੇਕਰ ਆਪਾਂ ਇੰਜ ਕਰਦੇ ਹਾਂ ਕਿ ਇੱਕ ਕਿੱਲੇ ਜਾਂ 2 ਕਿੱਲੇ ਪਾਣੀ ਛੱਡ ਦਿੰਦੇ, 2-3 ਦਿਨ ਲਗਾਤਾਰ ਪੈਂਦਾ ਰਹਿੰਦਾ ਪਾਣੀ, ਉਹਦੇ ਨਾਲ ਹੁੰਦਾ ਕੀ ਹੈ ਕਿ ਜਿਹੜੀ ਆਪਣੀ ਜ਼ਮੀਨ ਜਿੱਥੇ ਡਬਲ ਪਾਣੀ ਉੱਥੇ ਪਾਣੀ ਖੜ੍ਹੇਗਾ, ਉੱਥੇ ਫਿਰ ਜਿਹੜਾ ਮਿੱਟੀ 'ਚ ਜਿਹੜਾ ਆਪਣੀ ਜ਼ਮੀਨ 'ਚ ਜ਼ਿਆਦਾ ਖੋਬਾ ਹੋਵੇਗਾ, ਉੱਥੇ ਫਿਰ ਆਪਾਂ ਨੂੰ ਕੱਲ੍ਹ ਨੂੰ ਫਸਲ ਵੱਢਣ ਵਿੱਚ ਦਿੱਕਤ ਆ ਸਕਦੀ ਹੈ। ਇਹ ਕੋਸ਼ਿਸ਼ ਕਰੋ ਕਿ 1-2 ਦਿਨਾਂ ਦੇ ਵਿੱਚ ਹੀ ਆਪਣਾ ਸਾਰਾ ਪਾਣੀ ਪੂਰੇ ਖੇਤ ਵਿੱਚ ਫਿਰ ਜਾਣਾ ਚਾਹੀਦਾ, ਯਾਨੀ ਕਿ ਦੋ ਟਿਊਬਵੈੱਲ, ਯਾਨੀ ਕਿ ਪਾਣੀ ਮੋਟਾ ਲੱਗੇ। ਇਹ ਨਾ ਹੋਵੇ 2-3 ਦਿਨ ਪਾਣੀ ਇੱਕੋ ਕਿੱਲੇ ਵਿੱਚ ਲੰਘਦਾ ਹੋਵੇ, ਉਹਦੇ ਨਾਲ ਵੀ ਆਪਣਾ ਨੁਕਸਾਨ ਹੈ, ਕਿਉਂਕਿ ਫਿਰ ਛੇਤੀ ਜਲਦੀ ਆਪਣੀ ਜ਼ਮੀਨ ਸੁੱਕਣੀ ਨਹੀਂ ਗੀ ਤੇ ਇਹਦੇ ਨਾਲ ਆਪਣਾ ਆਉਣ ਵਾਲੀ ਜਿਹੜੀ ਝੋਨੇ ਦੀ ਫਸਲ ਤੇ ਵੀ ਮਾੜਾ ਪ੍ਰਭਾਵ ਪਵੇਗਾ, ਕਿਉਂਕਿ ਜਲਦੀ 'ਚ ਝੋਨਾ ਵੱਢਿਆ ਨਾ ਗਿਆ, ਪੱਕਣ ਤੋਂ ਬਾਅਦ ਝੋਨਾ ਫਿਰ ਆਪਣਾ ਸੁੱਕਣ ਲੱਗ ਪੈਂਦਾ। ਇਹਦੇ ਨਾਲ ਫਿਰ ਆਪਣੇ ਦਾਣੇ ਹੌਲੇ ਹੋ ਜਾਂਦੇ ਨੇ, ਝਾੜ ਵੀ ਆਪਣੇ ਇਹਦੇ ਨਾਲ ਘੱਟ ਸਕਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।